ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ, ਤੁਸੀਂ ਆਏ ਹੋ।
ਅ, ਮੈਂ ਮਨੀਸ਼ਾ ਉੱਪਲ, ਮਹਿਲਾ ਮੋਰਚਾ ਬੀਜੇਪੀ ਜ਼ਿਲ੍ਹਾ ਪ੍ਰਧਾਨ। ਤੇ ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ, ਉਹ ਇਸ ਉਸ ਤੇ ਸੋਚ ਤੇ ਰੱਖਿਆ ਗਿਆ ਸੀ ਕਿ ਮੋਦੀ ਜੀ ਮਤਲਬ ਕਿ ਭੀਮ ਰਾਓ ਅੰਬੇਦਕਰ ਜੀ ਕੀ ਸੋਚ ਦੇ ਨਾਲ ਨੇ, ਤੇ ਸਾਂਪਲਾ ਜੀ ਨੇ ਆ ਕੇ ਉਸ 'ਤੇ ਬੜਾ ਅੱਛਾ ਵਿਚਾਰ ਸਾਨੂੰ ਦੱਸੇ, ਉਹਨਾਂ ਦੇ ਬਾਰੇ ਸਾਰਾ ਕੁਝ ਦੱਸਿਆ, ਉਹਨਾਂ ਦੀ ਜੀਵਨੀ ਬਾਰੇ ਦੱਸਿਆ। ਤੇ ਕਾਂਸਲ ਜੀ ਨੇ ਪ੍ਰੋਗਰਾਮ ਕਰਾਇਆ ਸੀ, ਜਿਸ ਵਿੱਚ ਸਾਰੇ ਮਤਲਬ ਕਿ ਸਮਾਜ ਨੂੰ ਉਹਨਾਂ ਨੇ ਇਕੱਤਰਿਤ ਕੀਤਾ ਸੀ, ਜਿਸ 'ਚ ਐਸਸੀ ਵਰਗ, ਬੀਸੀ ਵਰਗ, ਓਬੀਸੀ ਵਰਗ, ਜਨਰਲ ਕੈਟਾਗਰੀ, ਸਭ ਮਤਲਬ ਕਿ ਸਾਰਿਆਂ ਨੂੰ ਇਕੱਠਾ ਕਰਕੇ ਉਹਨਾਂ ਨੇ ਪ੍ਰੋਗਰਾਮ ਲਿਖਿਆ ਤੇ ਮੈਨੂੰ ਬਹੁਤ ਅੱਛਾ ਲੱਗਿਆ। ਮੈਨੂੰ ਬੜਾ ਮਾਣ ਮਹਿਸੂਸ ਹੋਇਆ ਇੱਥੇ ਆਉਣ ਦਾ। ਮੈਂ ਇੱਥੇ ਬੁਲਾਉਣ 'ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੀ ਮਹਿਲਾ ਮੋਰਚਾ ਸਾਰੀ ਟੀਮ ਮੇਰੀ ਇੱਥੇ ਪਹੁੰਚੀ ਹੈ ਮੇਰੇ ਨਾਲ ਤੇ ਮੈਨੂੰ ਬਹੁਤ ਅੱਛਾ ਲੱਗਿਆ।
ਗਿਆ ਹੈਗਾ ਅੰਬੇਦਕਰ ਨੂੰ ਸਮਰਪਿਤ, ਕਿੱਥੇ ਨਾ ਕਿੱਥੇ ਲੱਗਦਾ ਕਿ ਇਹ ਪ੍ਰੋਗਰਾਮ ਹਰ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ। ਅੱਜ ਪਟਿਆਲੇ ਸ਼ਹਿਰ 'ਚ ਪ੍ਰਧਾਨ ਹੋ, ਤੁਹਾਡੇ ਜ਼ਿਲ੍ਹੇ 'ਚ ਕਰਾਇਆ ਗਿਆ।
ਦੇਖੋ, ਪਾਰਟੀ ਨੇ ਸੋਚਿਆ ਵੀ ਇਹ ਪ੍ਰੋਗਰਾਮ ਹਰ ਜ਼ਿਲ੍ਹੇ 'ਚ ਹੋਣਗੇ। ਉਰੇ ਬੜਾ ਅੱਛਾ ਅੱਜ ਪ੍ਰੋਗਰਾਮ ਹੋਇਆ। ਇਹ ਪ੍ਰੋਗਰਾਮ ਇਕੱਲਾ ਭਾਰਤੀ ਜਨਤਾ ਪਾਰਟੀ ਦਾ ਜਾਂ ਐਸਸੀ ਜਾਂ ਓਬੀਸੀ ਸਮਾਜ ਦਾ ਨਹੀਂ ਸੀ। ਇੱਕ ਬੜਾ ਅੱਛਾ ਗੁਲਦਸਤਾ ਇਹਨਾਂ ਨੇ, ਕਾਂਸਲ ਸਾਹਿਬ ਉਹਨਾਂ ਨੇ ਪਟਿਆਲੇ 'ਚ ਇਕੱਠਾ ਕੀਤਾ, ਜਿਹ 'ਚ ਅਗਰਵਾਲ ਪਰਿਵਾਰ, ਅਗਰਵਾਲ ਫੈਮਿਲੀਜ਼, ਸਾਰੀਆਂ ਪਾਰਟੀਆਂ ਫੈਮਿਲੀਜ਼, ਕਾਂਗਰਸ ਪਾਰਟੀ ਤੋਂ, ਬੀਜੇਪੀ ਪਾਰਟੀ ਤੋਂ, ਸਾਰੀਆਂ ਪਾਰਟੀਆਂ ਤੋਂ ਨੁਮਾਇੰਦੇ ਆਏ ਹੋਏ ਸੀ ਅਤੇ ਇੱਕ ਜਨਰਲ ਮਤਲਬ ਮੀਟਿੰਗ ਇਹ ਰੱਖੀ ਔਰ ਬੜਾ ਅੱਛਾ ਮੈਨੂੰ ਲੱਗਿਆ ਇਹਨਾਂ ਦਾ ਵੀ ਇਹ ਸਾਰੇ ਵਰਗਾਂ ਦੇ ਲੋਕ ਇਕੱਠੇ ਕੀਤੇ ਇਹਨਾਂ ਨੇ ਅਤੇ ਸਾਰੇ ਅੱਗੇ ਤੱਕ ਇਹ ਡਾਕਟਰ ਅੰਬੇਦਕਰ ਜੀ ਦੀ, ਜੋ ਸਾਡੇ ਸੰਵਿਧਾਨ ਦੇ ਰਚੈਤਾ ਨੇ, ਉਹਨਾਂ ਦੀ ਗੱਲ ਸਾਰਿਆਂ ਨੂੰ ਪਹੁੰਚਾਈ।
ਜੀ। ਜੀ।
ਜ਼ਿਲ੍ਹੇ 'ਚ ਨਹੀਂ, ਪੂਰੇ ਦੇਸ਼ 'ਚ ਹੀ ਕਰ ਰਹੇ ਆ ਸਾਂਪਲਾ ਜੀ ਦੀ ਸਾਂਪਲਾ ਫਾਊਂਡੇਸ਼ਨ ਦੇ ਨਾਮ 'ਤੇ, ਔਰ ਅੰਬੇਡਕਰ ਜੀ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ, ਲੋਕਾਂ ਨੂੰ ਸਮਝ ਆਵੇ, ਔਰ ਮੇਰਾ ਖਿਆਲ ਆ ਕਿ ਉਹਦੀ ਮੁੱਖ ਧਾਰਾ ਨਾਲ ਲੋਕ ਜੁੜਨ।
ਜੀ।
ਔਰ ਜਿੱਦਾਂ ਸਾਨੂੰ ਉਹ ਬਹੁਤ ਵਿਦਵਾਨ ਸੀਗੇ, ਇਹ ਉਹਨਾਂ ਦੀ ਦੇਣ ਆ ਜਿਹੜਾ ਸਾਡਾ ਰਿਜ਼ਰਵ ਬੈਂਕ ਆਫ ਇੰਡੀਆ, ਔਰ ਇਹ ਵੀ ਉਹਨਾਂ ਦੀ ਦੇਣ ਆ ਜਿਹੜੇ ਹਾਈਵੇ ਆਪਾਂ ਬਣਾ ਰਹੇ ਹਾਂ, ਜਿਹੜੇ ਬੜੇ ਬੜੇ ਗ੍ਰਿਡ ਬਣ ਰਹੇ ਆ, ਇਹ ਵੀ ਉਹਨਾਂ ਦੀ ਸੋਚ ਸੀ। ਅਤੇ ਉਹਨਾਂ ਦੇ ਬਾਰੇ ਕਦੇ ਕਾਂਗਰਸ ਨੇ ਤਾਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਉਸ ਵੇਲੇ ਦੀਆਂ ਸਰਕਾਰਾਂ ਨੇ ਨਹੀਂ ਕੀਤੀ, ਕਿਉਂਕਿ ਉਹ ਦੱਬੇ ਕੁਚਲੇ ਸਮਾਜ 'ਚੋਂ ਸੀਗੇ ਅਤੇ ਪਰ ਉਹਨਾਂ ਕਾਬਲੀਅਤ ਇੰਨੀ ਸੀ ਕਿ ਸੰਵਿਧਾਨਿਕ ਜਿਹੜੀ ਸਭਾ ਸੀ ਉਸ ਦੇ ਪ੍ਰਮੁੱਖ ਸੀਗੇ ਉਹ। ਸੰਵਿਧਾਨ ਉਹਨਾਂ ਦੀ ਵੱਡੀ, ਬਹੁਤ ਵੱਡੀ ਦੇਣ ਆ ਉਹਦੇ 'ਚ। ਤਾਂ ਅਸੀਂ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰੀਏ, ਸਤਿਕਾਰ ਅਤੇ ਸਨਮਾਨ ਕਰੀਏ, ਅੱਗੇ ਸਾਡੇ ਯੂਥ ਨੂੰ ਉਹਨਾਂ ਤੋਂ ਪ੍ਰੇਰਣਾ ਮਿਲੇ, ਇਹ ਬਹੁਤ ਜ਼ਰੂਰੀ ਹੈ।
ਗਰੇਵਾਲ ਸਾਹਿਬ, ਵੱਡੇ ਪੱਧਰ ਤੇ ਜਿਹੜੇ ਡਿਪੋਰਟ ਹੋ ਰਹੇ ਉੱਥੋਂ ਦੇ ਵਿਦਿਆਰਥੀ, ਸੀਐਮ ਭਗਵੰਤ ਮਾਨ ਨੇ ਇਲਜ਼ਾਮ ਲਾਇਆ ਕਿ ਜਾਣਬੁੱਝ ਕੇ ਸਾਜ਼ਿਸ਼ ਰਚੀ ਜਾ ਰਹੀ ਹੈ ਪੰਜਾਬ ਨੂੰ ਬਦਨਾਮ ਕਰਨ ਦੇ। ਇਹ ਜਿਹੜਾ ਜਹਾਜ਼ ਹੈ ਦਿੱਲੀ ਗੁਜਰਾਤ ਵੀ ਉਤਾਰ ਦੇਣਾ ਚਾਹੀਦਾ ਸੀਗਾ, ਪੰਜਾਬੀਆਂ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ?
ਇਹ ਹਿੰਦੁਸਤਾਨ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਹਦੇ ਨਾਲ ਪੰਜਾਬੀ ਬਦਨਾਮ ਹੋ ਗਏ।
ਜੀ।
ਜਿਹੜੇ ਤੁਸੀਂ ਸਤਾਹਠ ਸਤਾਹਠ ਪੰਜਾਬੀ ਉੱਥੇ ਜਾਂਦੇ ਆ, ਜਿਹੜੇ ਆ ਗਏ ਆ ਬਿਨਾਂ ਨੌਕਰੀਆਂ ਤੋਂ, ਵਿਚਾਰੇ ਦੁਖੀ ਹੋ ਕੇ ਬਦਨਾਮ ਕੀਤੇ।
ਹੂੰ। ਜੀ।
ਤਿੰਨ ਸਾਲਾਂ ਦੇ ਅੰਦਰ ਗਏ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਨੂੰ, ਹਾਂ, ਬਦਨਾਮ ਇਹਨਾਂ ਨੇ ਕੀਤਾ।
ਜੀ।
ਇਸ ਕਰਕੇ ਉਹ ਗੱਲ ਨਾ ਕਰੋ। ਭਗਵੰਤ ਮਾਨ ਜੀ ਨੂੰ ਬੜੀ ਆਪਣੀ ਸੋਚ ਦਰੁਸਤ ਕਰਨੀ ਚਾਹੀਦੀ ਹੈ, ਔਰ ਜੇ ਉਹ ਨਹੀਂ ਕਰਨਗੇ ਸੋਚ ਦਰੁਸਤ ਤਾਂ ਇਹਦਾ ਨਤੀਜਾ ਵੀ ਮਾੜਾ ਹੋਏਗਾ।
ਜੀ। ਜੀ।
ਔਰ ਪੰਜਾਬੀਆਂ ਨੂੰ ਗਲਤ ਸੇਧ ਦੇ ਰਹੇ ਆ, ਦਿਸ਼ਾ ਗਲਤ ਦੇ ਰਹੇ ਆ ਕਿ ਅਸੀਂ ਉਹਨਾਂ ਦੇ ਵਿਰੋਧੀ ਹਾਂ।
ਜੀ।
ਹਰ ਪੰਜਾਬ ਦੇ ਅਗਰ ਸਿੱਖਾਂ ਦੇ ਲਈ ਸਭ ਤੋਂ ਵੱਧ ਕੀਤਾ, ਇਸ ਮੁਲਕ ਦਾ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਉਹਨਾਂ ਨੇ ਵੀ ਸਿੱਖਾਂ ਦੇ ਲਈ ਕੁਛ ਨਹੀਂ ਕੀਤਾ।
ਜੀ।
ਅਗਰ ਚੁਰਾਸੀ ਦੀ ਨਸਲਕੁਸ਼ੀ ਦਾ ਇਨਸਾਫ ਦੇ ਰਹੇ ਆ ਤਾਂ ਨਰਿੰਦਰ ਮੋਦੀ ਦੇ ਰਹੇ ਆ। ਅਗਰ ਕਾਲੀ ਸੂਚੀ ਖਤਮ ਕੀਤੀ, ਇੱਕ ਰਹਿ ਗਿਆ, ਜਿਹੜੇ ਛੱਤੀ ਛੱਤੀ ਸਾਲਾਂ ਤੋਂ ਘਰ ਨਹੀਂ ਸੀ ਆ ਪਾ ਰਹੇ, ਨਰਿੰਦਰ ਮੋਦੀ ਜੀ ਨੇ ਬਿਨਾਂ ਮੰਗੇ ਕਰਤੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨਾ, ਦੁਨੀਆ ਦੇ ਅੰਗ- ਅੰਦਰ ਅਗਰ ਸਭ ਤੋਂ ਛੋਟਾ ਕੋਈ ਸ਼ਹੀਦ ਹੋਇਆ ਤਾਂ ਉਹ ਬਾਬਾ ਫਤਿਹ ਸਿੰਘ ਆ। ਇਸ ਕਰਕੇ ਇਹ ਕਾਂਗਰਸ ਨੇ ਉਹਨਾਂ ਨੂੰ ਲੰਬਾ ਸਮਾਂ ਨਹੀਂ ਯਾਦ ਕੀਤਾ। ਅੱਜ ਮੋਦੀ ਜੀ ਕਰ ਰਹੇ ਆ, ਕਿਤਾਬਾਂ 'ਚ ਵੀ ਉਹਨਾਂ ਦਾ ਜ਼ਿਕਰ ਆਊ, ਲੋਕ ਉਸ ਨੂੰ ਪੜ੍ਹਨਗੇ, ਸਾਡੇ ਨੌਜਵਾਨ ਉਹਨਾਂ ਤੋਂ ਪ੍ਰੇਰਣਾ ਲੈਣਗੇ, ਬੱਚੇ ਉਹਨਾਂ ਤੋਂ ਪ੍ਰੇਰਣਾ ਲੈਣਗੇ। ਅਤੇ ਇਹ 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 ਪਹਿਲੀਆਂ ਸਰਕਾਰਾਂ ਕਿੱਥੇ ਸੀ, ਪਹਿਲੇ ਲੋਕ ਕਿੱਥੇ ਸੀ? ਕਦੇ ਵੀ ਕਿਸੇ ਧਰਮ ਦੇ ਪ੍ਰਮੁੱਖ ਦਾ ਪ੍ਰਕਾਸ਼ ਪੁਰਬ ਜਾਂ ਉਹਨਾਂ ਦੇ ਦਿਨ ਜਾਂ ਉਹਨਾਂ ਦੀ ਯਾਦ ਪੂਰੇ ਦੁਨੀਆ ਦੀਆਂ ਅੰਬੈਸੀਆਂ 'ਚ ਨਹੀਂ ਕੀਤਾ ਗਿਆ ਸੀ ਸਰਕਾਰੀ ਤੌਰ 'ਤੇ। ਉਹ ਭਾਰਤ ਸਰਕਾਰ ਦੀ ਅਗਰ ਕੀਤਾ ਤਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤਾ, ਠੀਕ ਹੈ। ਅਤੇ ਇਸ ਕਰਕੇ ਇਹ ਇਹਨਾਂ ਨੂੰ ਸੋਚ ਹੋਣੀ ਚਾਹੀਦੀ ਆ। ਔਰ ਨਰਿੰਦਰ ਮੋਦੀ ਇਹ ਸਮਝਦੇ ਸੀ ਕਿ ਖਾਲਸਾ ਜਿਹੜਾ, ਇਹਦੀ ਸਿਰਜਣਾ ਦੇਸ਼, ਧਰਮ ਅਤੇ ਕੌਮ ਦੇ ਲਈ ਹੋਈ, ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਹੋਈ ਔਰ ਗਰੀਬਾਂ ਦੀ ਰੱਖਿਆ ਕਰਨ ਲਈ ਹੋਈ, ਦਬੇ ਕੁਚਲੇ ਲੋਕਾਂ ਦੀ ਰੱਖਿਆ ਕਰਨ ਦੇ ਲਈ ਹੋਈ। ਅਤੇ ਇਸੇ ਕਰਕੇ ਉਹਨਾਂ ਨੇ ਆਉਂਦੇ ਹੀ ਕਿ ਅਗਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾ ਹੁੰਦੀ ਤੇ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ, ਹੋਰ ਕੁਝ ਨਹੀਂ ਹੋਣਾ ਸੀ।
ਗਰੇਵਾਲ ਸਾਹਿਬ, ਇੱਕ ਹੋਰ ਵੀ ਹੈ ਵੀ ਸਿਆਸੀ
ਅਤੇ ਉਹਨਾਂ ਨੇ, ਸੁਣ ਲਓ, ਉਹਨਾਂ ਨੇ ਇਸੇ ਕਰਕੇ ਆਉਂਦੇ ਹੀ ਦੁਬਾਰਾ ਸਿੱਟ ਬਣਾ ਕੇ, ਛੱਤੀ ਛੱਤੀ ਸਾਲ ਮੁਕੱਦਮੇ ਨਹੀਂ ਦਰਜ ਹੋਏ, ਦੁਬਾਰਾ ਸਿੱਟ ਬਣਾ ਕੇ ਉਹ ਖੋਲ੍ਹਤੇ ਔਰ ਉਸ ਤੋਂ ਬਾਅਦ ਹੁਣ ਸਜ਼ਾਵਾਂ ਹੋ ਰਹੀਆਂ ਨੇ। ਪੂਰਾ ਇਨਸਾਫ ਤਾਂ ਨਹੀਂ ਮਿਲੇਗਾ ਕਿਉਂਕਿ ਛੱਤੀ ਸਾਲ ਮੁਕੱਦਮੇ ਨਾ ਦਰਜ ਹੋਣੇ, ਸਬੂਤ ਨਸ਼ਟ ਹੋ ਜਾਂਦੇ ਆ। ਜਸਟਿਸ ਡਿਲੇਡ, ਜਸਟਿਸ ਡਿਨਾਈਡ। ਠੀਕ ਹੈ।
ਅ, ਗਰੇਵਾਲ ਸਾਹਿਬ, ਸਿਆਸੀ ਸਮੀਕਰਨ ਹਮੇਸ਼ਾ ਹੀ ਬਦਲਦੇ ਆਏ ਨੇ ਔਰ ਪੰਜਾਬ 'ਚ ਅੱਜ ਇੱਕ ਚਰਚਾ ਹੋ ਰਹੀ ਹੈ ਵੀ ਬੀਜੇਪੀ ਹੈ ਪੰਜਾਬ ਦੇ ਦਰਵਾਜ਼ੇ ਤੇ ਖੜੀ ਹੈ।
ਅਸੀਂ ਦਰਵਾਜ਼ੇ 'ਤੇ ਨਹੀਂ ਖੜ੍ਹੇ, ਅਸੀਂ ਤਾਂ ਅੰਦਰ ਹੁੰਦੇ ਹਾਂ ਹਮੇਸ਼ਾ ਹੀ, ਇੱਥੇ ਹੀ ਪੈਦਾ ਹੋਏ ਹਾਂ, ਇੱਥੇ ਹੀ ਜਨਮ ਲਿਆ, ਇੱਥੇ ਹੀ ਮਰਨਾ। ਅਤੇ ਇਸ ਕਰਕੇ ਅਸੀਂ ਤਾਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ। ਕੋਈ ਬੀਜੇਪੀ ਬਾਹਰੋਂ ਆਈ ਹੈ? ਬੀਜੇਪੀ ਹੀ ਇਸ ਦੇਸ਼ ਦੀ ਅਸਲ ਪਾਰਟੀ ਹੈ ਅਤੇ ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ ਮੈਂਬਰਸ਼ਿਪ ਦੀ ਸਟਰੈਂਥ ਦੇ ਹਿਸਾਬ ਨਾਲ, ਤਾਂ ਪੰਜਾਬ 'ਚ ਅਸੀਂ ਕਿਉਂ ਨਹੀਂ ਆਵਾਂਗੇ? ਪਹਿਲਾਂ ਹਰਿਆਣੇ 'ਚ ਵੀ ਨਹੀਂ ਹੁੰਦੇ ਸੀ ਅਤੇ ਬਾਕੀ ਜਗ੍ਹਾ ਵੀ ਨਹੀਂ ਹੁੰਦੇ ਸੀ। ਇਹ ਲੋਕਾਂ ਨੇ ਜ਼ਰੂਰਤ ਸਮਝਿਆ ਅਤੇ ਲੈ।